ਤੇਰੇ ਪਪਾ ਨਾਨਕ ਚ ਭਾਰਤ ਤੇ ਪਾਕਿਸਤਾਨ ਦੀ جنگ ਨੂੰ ਰੋਕਣ ਲਈ ਕੱਢਿਆ ਗਿਆ ਸ਼ਾਂਤੀ ਮਾਰਚ جنگ ਕਿਸੇ ਮਸਲੇ ਦਾ ਹੱਲ ਨਹੀਂ ਕਿਹਾ ਨਰੈਨ ਸਿੰਘ ਚੌੜਾ ਤੇ ਈਮਾਨ ਸਿੰਘ ਮਾਨ ਨੇ ਨਾਨਕ ਵਿਖੇ ਕਰਤਾਰਪੁਰ ਸਾਹਿਬ ਦੇ ਬਾਰਡਰ ਤੇ ਗੁਰੂ ਨਾਨਕ ਸਾਹਿਬ ਦੇ ਸਥਾਨ ਦੇ ਉੱਤੇ ਅਮਨ ਤੇ ਸ਼ਾਂਤੀ ਦਾ 1 ਮਾਰਚ ਕੱਢ ਰਹੇ ਆ ਜਿਹੜੇ ਬੜੇ ਬੇਰਹਿਮੀ ਨਾਲ 26 ਬੰਦੇ ਪਹਿਲਗਾਮ ਚ ਮਾਰੇ ਗਏ ਆ ਉਹਨਾਂ ਦਾ ਸਾਰਿਆਂ ਨੂੰ ਅਫਸੋਸ ਹੈਗਾ ਪਰ ਸਾਡੀ ਮੰਗ ਹੈ ਉਹਦੀ ਪੜਤਾਲ ਕੀਤੀ ਜਾਏ ਉਦੀ ਜਾਂਚ ਕੀਤੀ ਜਾਏ ਕਾਨੂੰਨ ਦੇ ਤੇਰੇ ਦੇ ਵਿੱਚ ਅਪਰਾਧੀਆਂ ਨੂੰ ਫੜਿਆ ਜਾਏ ਔਰ ਅੰਤਰਰਾਸ਼ਟਰੀ ਕਾਨੂੰਨ ਅਧੀਨ ਉਹ ਅਪਰਾਧੀਆਂ ਦੇ ਪਰ ਖਿਲਾਫ ਕਾਰਵਾਈ ਕਰਕੇ ਇਨਸਾਫ ਲਿੱਤਾ ਜਾਵੇ ਜਿਹੜਾ ਆਰਐਸਐਸ ਭਾਜਪੀ ਨੇ ਕੱਟੜਵਾਦੀ ਸੋਚ ਨੇ ਔਰੇ ਇੱਕ جنگ ਦਾ ਮਾਹੌਲ ਪੈਦਾ ਕਰਤਾ ਫੌਜ ਦੇ ਹੱਥ 'ਚੇ ਕਾਨੂੰਨ ਦੇਤਾ ਹੈਗਾ ਉਹ ਬਹੁਤ ਇਨਸਾਨੀਅਤ ਦੇ ਕਾਂਡ ਹੋ ਰਹੇ ਆ ਜਿਹੜੇ ਜਾ ਕੇ ਫੌਜ ਨੂੰ ਟਾਰਗੇਟ ਨਹੀਂ ਕੀਤਾ ਭਾਰਤ ਨੇ ਉੱਥੇ ਸਵੇਲੀਆਂ ਦੇ ਉੱਤੇ ਉਹਨਾਂ ਨੇ ਕਹਿ ਕੇ ਕਿ ਇਹ ਟੈਰਰ ਕੈਂਪ ਐ ਉੱਥੇ ਜਾ ਕੇ ਮਸੀਤਾਂ ਮਜਤਾਂ ਦੇ ਉੱਤੇ ਬੰਬ ਸੁੱਟਦੇ ਉਹਦਾ ਜਵਾਬ ਹੁਣ ਪਹੁੰਚ ਜੇ ਸਿੱਖਾਂ ਦੇ ਗੁਰੂ ਘਰ ਦੇ ਵਿੱਚ ਬੰਬ ਚੱਲ ਪਏ ਹੈਗੇ ਆ ਔਰ ਇਹ ਜਿਹੜਾ ਮਾਹੌਲ ਵਿਗੜ ਰਿਹਾ ਇਹਦੇ ਵਿੱਚ ਪਰਦਾ ਕੱਖ ਨਹੀਂ ਜਾਂਦਾ ਪਰ ਪੰਜਾਬ ਦਾ ਸਭ ਕੁਝ ਚਲੇ ਜਾਂਦਾ ਹੈਗਾ ਬਾਰਡਰ ਤੇ ਬੈਠੇ ਅੱਜ ਸਾਰੀ ਦੁਨੀਆ ਭੈ ਚ ਹੈਗੀ ਐ 6571 ਦੇ ਵਿੱਚ 10 10 ਕਿਲੋਮੀਟਰ ਤਾਈ ਸਾਰੀ ਆਬਾਦੀ ਉਜਾੜਤੀ ਸੀਗੀ ਇੱਥੇ ਕੰਮ ਕਾਜ ਛੱਡ ਤੇ ਬੱਚੇ ਸਕੂਲਾਂ ਨਿਕਲ ਗਏ ਇੱਥੇ ਰਹਿਣਾ ਬਹਿਣਾ ਬਹੁਤ ਔਖਾ ਹੋ ਜਾਂਦਾ ਹੈਗਾ ਔਰ ਨੁਕਸਾਨ ਬਾਰਡਰ ਤੇ ਹੀ ਹੁੰਦਾ ਤਾਰਾਂ ਲੱਗ ਜਾਂਦੀ ਹੈ ਜਿਮੀਂਦਾਰ ਆਪਣੇ ਖੇਤਾਂ ਤਾਈ ਨਹੀਂ ਪਹੁੰਚ ਸਕਦੇ ਬੀਬੀਆਂ ਨੂੰ ਫਰੋਲ ਫਰੋਲ ਕੇ ਬੀਐਸ ਐਫ ਵਾਲੇ ਆਪਣੇ ਖੇਤਾਂ ਤਾਈ ਭੇਜਦੇ ਹੈਗੇ ਆ ਮਾਇਨਾ ਲੱਗ ਜਾਂਦੀਆਂ ਖੇਤਾਂ ਦੇ ਵਿੱਚ ਉੱਥੇ ਬੇਕਾਰ ਹੋ ਜਾਂਦੀ ਹੈ ਸਾਡੀ ਜ਼ਮੀਨ ਜਿੱਥੇ 70% ਵਪਾਰ ਲੈਂਦੇ ਤੇ ਚੜਦੇ ਪਾਕਿਸਤਾਨ ਨਾਲ ਹੁੰਦਾ ਸੀ ਅੱਜ ਇੱਥੇ ਸਾਰੇ ਧੰਦੇ ਬੰਦ ਹੋ ਗਏ ਹੈਗੇ ਆ ਸਮਗਲਿੰਗ ਹਜੇ ਵੀ ਚੱਲਦੀ ਹੈ ਡਰੋਨ ਹਜੇ ਵੀ ਆਉਂਦੇ ਆ ਮਾੜੇ ਕੰਮ ਸਾਰੇ ਹੋ ਜਾਂਦੇ ਆ ਪਰ ਚੰਗੇ ਬੰਦਿਆਂ ਦੇ ਮੇਲ ਆਪਸ 'ਚ ਰੋਕਤੇ ਜੇ ਸਾਡਾ ਆਪਸ 'ਚ ਤਾਲਮੇਲ ਹੋਵੇ ਸਾਡਾ ਵਪਾਰਕ ਸਾਂਝ ਹੋਵੇ ਆਵਾਜਾਹੀ ਹੋਵੇ ਤਾਂ ਹਰੇਕ ਇਨਸਾਨ ਪੱਕੀ ਬੰਦਾ ਮਾੜੇ ਨੂੰ ਮਾੜਾ ਕਹੂਗਾ ਚਾਹੇ ਉਹ ਹਿੰਦੂਆਂ ਦਾ ਕਾਤਲ ਕੀਤਾ ਹੋਏ ਸਿੱਖਾਂ ਦਾ ਕੀਤਾ ਹੋਏ ਮੁਸਲਮਾਨਾਂ ਦਾ ਕੀਤਾ ਓਏ ਮਨੁੱਖਤਾ ਦੀ ਸਾਂਝ ਹੁੰਦੀ ਹੈ ਇਹ ਜਿਹੜੀ ਪਾਕਿਸਤਾਨ ਦੀ ਆਰਮੀ ਤੇ ਸਰਕਾਰ ਭਾਰਤ ਦੀ ਹਿੰਦੂ ਪ੍ਰਸਤ ਸਰਕਾਰ ਤੇ ਆਰਮੀ ਇੱਕ ਦੂਜੇ ਨਾਲ ਭੜ ਰਹੀ ਹੈ ਅੱਜ ਪਰਬਾਨੂ ਸ਼ਸਤਰਤਾ ਯੁੱਗ ਹੈ ਇਹਦੇ ਵਿੱਚ ਜੇ ਇਹ ਗਲਤੀ ਹੋ ਗਈ ਤਾਂ ਇੱਥੇ ਪੰਜਾਬ ਦੀ ਤਬਾਹੀ ਹੋ ਜਾਊਗੀ ਸਾਡੇ ਗੁਰਤਾਮ ਦੋਨੋਂ ਪਾਸੇ ਹੈਗੇ ਕਰਤਾਰਪੁਰ ਸਾਹਿਬ ਇੱਥੇ ਹੈ ਨਨਕਾਣਾ ਸਾਹਿਬ ਹੈਗੇ ਪੰਜਾ ਸਾਹਿਬ ਹੈਗੇ ਗੁਰੂ ਸਾਹਿਬ ਦੋਨੋਂ ਪਾਸੇ ਬਸਦੇ ਹੁੰਦੇ ਸੀਗੇ ਸਾਡੇ ਗੁਰੂਆਂ ਨੇ ਸਾਰੇ ਕਿਤੇ ਸਿੱਖੀ ਰੱਖੀ ਹੈ ਅੱਜ ਵੀ ਪੰਥ ਦੀਆਂ ਜਾਇਦਾਦਾਂ ਉੱਥੇ ਖੜੀਆਂ ਐ ਇੱਥੋਂ ਬੰਬ ਚੱਲੇ ਉੱਥੇ ਢੇ ਜਾਣੇ ਐ ਚਾਹੇ ਕਰਾਚੀ 'ਚ ਪਰਬਾਨੂ ਸ਼ਸਤਰ ਚੱਲ ਪਏ ਉਧਰਲੀ ਹਵਾ ਜਿਹੜੀ ਮੀਂਹ ਵਾਲੀ ਆਉਂਦੀ ਹੈ ਸਾਰਾ ਉੱਥੇ ਦਾ ਪ੍ਰਦੂਸ਼ਣ ਇੱਥੇ ਸੁੱਟ ਦੇਣਾ ਅਗਲੀਆਂ ਸਾਡੀਆਂ ਪੀੜ੍ਹੀਆਂ ਰਹਿ ਜਾਣੀਆਂ ਡੀਐਨਏ 'ਚ ਫਰਕ ਹੋ ਜਾਣੇ ਐ ਕਿਸੇ ਦੀ ਬਾਹ ਨਹੀਂ ਕਿਸੇ ਦੀ ਲੱਤ ਨਹੀਂ ਇਹੋ ਜੀ ਜੰਪਲ ਹੋ ਜਾਣੀ ਐ ਅੱਜ ਅਕਾਲ ਤਖਤ ਦਾ ਜਸਦਾਰ ਕਹਿੰਦੇ ਕਹੋਂਦੇ ਗੜਕਤ ਸਾਹਿਬ ਕਹਿੰਦੇ ਆ ਕਿ ਸਿੱਖਾਂ ਨੂੰ ਬੱਚੇ ਹੋਰ ਪੈਦਾ ਕਰਨੇ ਚਾਹੀਦੇ ਆ ਪਰ ਜੇ ਇੱਥੇ ਜੰਗ ਹੋ ਗਿਆ ਇੱਥੇ ਜਾ ਕੇ ਪ੍ਰਵਾਣੂਸ਼ਸਤ ਵਰਤੇ ਗਏ ਫਿਰ ਇੱਥੇ ਤਾਂ ਆਬਾਦੀ ਹੋਈ ਨਹੀਂ ਰਹਿਣੀ ਇਹ ਜੰਗ ਨੂੰ ਹਰੇਕ ਸਿੱਖ ਨੂੰ ਹਰੇਕ ਹਿੰਦੂ ਨੂੰ ਹਰੇਕ ਮੁਸਲਮਾਨ ਨੂੰ ਇਹ ਰੋਕਣਾ ਚਾਹੀਦਾ ਆਪਾਂ ਨੂੰ বাসਣਾ ਚਾਹੀਦਾ ਪਿਆਰ ਮੁਹੰਮਤ ਨਾਲ ਔਰ ਆਪਾਂ ਨੂੰ ਇੱਕ ਦੂਜੇ ਦੇ ਕੰਮਾਂ 'ਚ ਆ ਸਾਂਝ ਦੇਣੀ ਚਾਹੀਦੀ ਹੈ ਗਵਾਂਢੀ ਨਾਲ ਬਣਾ ਕੇ ਰੱਖੀ ਦੀ ਹੈ ਨਾ ਕਿ ਤੋੜ ਕੇ ਇਹ ਤਾਂ ਜਿਹੜਾ ਸਰਵਕਰ ਹੋਇਆ ਹੈ ਹਿੰਦੂ ਮਹਾਸਭਾ ਦਾ ਮੁਖੀ ਔਰ ਜਿਹੜਾ ਆਰਐਸਐਸ ਦਾ ਮੁਖੀ ਹੈ ਉਹਦਾ ਫਾਰਮੂਲਾ ਸੀਗਾ ਕਿ ਜਿਹੜੇ ਔਰੇ ਹਿੰਦੂ ਸਿੱਖ ਜੈਨ ਬੋਧੀ ਹੈਗੇ ਆ ਉਹਨਾਂ ਨੂੰ ਇਕੱਠੇ ਹੋ ਕੇ ਮੁਸਲਮਾਨਾਂ ਦੇ ਬਰ ਖਿਲਾਫ ਤੁਰਨਾ ਚਾਹੀਦਾ ਹੈ ਤਾਂ ਹੀ ਅਸੀਂ ਇਕੱਠੇ ਹੋਵਾਂਗੇ ਇਹ ਹਰੇਕ ਸਰਕਾਰ ਨੇ ਕੰਮ ਕੀਤਾ ਹੈਗਾ ਇੰਦਰਾ ਗਾਂਧੀ ਨੇ ਵੀ ਇਦਾਂ ਜੰਗਾ ਲੜ ਕੇ ਵੋਟਾਂ ਖੱਟੀਆਂ ਏਸੀ ਤਰ੍ਹਾਂ ਰਾਜੀਵ ਗਾਂਧੀ ਨੇ ਸਿੱਖਾਂ ਦੇ ਬਰ ਖਿਲਾਫ ਖੱਟੀਆਂ ਔਰ ਅਸੀਂ ਦੇਖਿਆ ਅਟਰ ਬਿਹਾਰੀ ਵਾਜਪਾਈ ਤੋਂ ਲੈ ਕੇ ਜਾ ਕੇ ਆ ਜਿਹੜੇ ਅਡਵਾਨੀ ਅਦਾਨੀ ਇਹ ਜਿਹੜਾ ਆਪਣਾ ਮੋਦੀ ਹੈ ਇਹਨੇ ਪਹਿਲਾਂ ਵੀ ਪੁਲਵਾਮੇ 'ਚ ਜਾ ਕੇ ਇਹੀ ਕੰਮ ਕਰਕੇ ਵੋਟਾਂ ਲਿੱਤੀਆਂ ਹੁਣ ਬਿਹਾਰ 'ਚ ਚੋਣ ਹੈ ਹੁਣ ਵੀ ਇਹ ਸਾਰਿਆਂ ਨੂੰ ਜੰਗ ਦੇ ਤੌਰ ਦੇ ਉੱਤੇ ਇਕੱਠਾ ਕਰ ਰਿਹਾ ਹੈ ਮਨੁੱਖਤਾ ਨੂੰ ਨਾ ਵੰਡ ਪਾਓ ਬੜੇ ਭਿਆਨਕ ਨਤੀਜੇ ਹੋਣਗੇ ਆਪਾਂ ਨੂੰ ਆਪਸ ਵਿੱਚ ਬਣਾ ਕੇ ਰੱਖਣੀ ਚਾਹੀਦੀ ਹੈ ਅੱਜ ਦੀ ਸਾਡੀ ਜਿਹੜੀ ਮਾਰਚ ਹੈ ਆਮ ਆਵਾਮ ਨੂੰ ਬੇਨਤੀ ਕਰਦੀ ਹੈ ਆਪਣੇ ਲੀਡਰਾਂ ਨੂੰ ਕਹੋ ਕਿ ਸਾਨੂੰ جنگ ਨਹੀਂ ਚਾਹੀਦੀ ਸਾਨੂੰ ਅਮਨ ਚਾਹੀਦਾ ਹੈ ਸਾਨੂੰ ਵਪਾਰ ਚਾਹੀਦਾ ਹੈ ਆਵਾਜਾਵੀ ਚਾਹੀਦੀ ਹੈ ਜੇ ਤੁਸੀਂ ਕਹਿੰਦੇ ਹੋ ਬਾਰਡਰ ਖੋਲ੍ਹ ਕੇ ਉੱਥੋਂ ਕੋਈ ਮਾੜਾ ਕੰਮ ਆਊਗਾ ਉਹ ਤਾਂ ਡਰੋਨਾਂ ਰਾਈ ਹੁਣ ਵੀ ਆ ਰਿਹਾ ਹੈ ਪਰ ਜਿਹੜੇ ਚੰਗੇ ਬੰਦੇ ਆਪਸ ਵਿੱਚ ਮੇਲ ਰੱਖਣਗੇ ਉਹ ਆਨ ਫਿਰਕੂ ਸੋਚ ਨੂੰ ਬੰਦ ਕਰਨਗੇ ਨੱਥ ਪਾਉਣਗੇ ਤੇ ਅਸੀਂ ਆਪਣੇ ਜਿਹੜੇ ਮਨੁੱਖਤਾ ਦੇ ਅਧੀਨ ਇੱਥੇ ਬਸਣਾ ਉਹਦਾ ਵਾਅਦਾ ਹੋਊਗਾ ਸੋ ਇਹਦੀ ਮਾਰਚ ਅਸੀਂ ਕੱਢ ਰਹੇ ਹਾਂ ਜਿਹੜੇ ਮੌਲਕ ਪਰਮਾਣੂ ਸ਼ਕਤੀ ਵਾਲੇ ਹੋਣ ਉਹਨਾਂ ਨੂੰ ਆਪੋ ਵਿੱਚ جنگ ਸ਼ੁਰੂ ਕਰਨੀ ਬਿਲਕੁਲ ਨਹੀਂ ਚਾਹੀਦੀ ਜੇ جنگ ਸ਼ੁਰੂ ਕਰਨਗੇ ਵੱਡੀ ਮੂਰਖਤਾ ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਦੋਵੇਂ ਮੁਰਖੇ ਮੂਰਖਤਾ ਨਹੀਂ ਕਰਨਗੇ ਇੱਕ ਵੀ ਐਟਮ ਬੰਬ ਚੱਲ ਗਿਆ ਪੂਰਾ ਪੰਜਾਬ ਇਹ ਪਾਸੇ ਵਾਲਾ ਵੀ ਤੇ ਉਹ ਪਾਸੇ ਵਾਲਾ ਵੀ ਤਬਾਹ ਹੋ ਸਕਦਾ ਅਸੀਂ ਇਹ ਤਬਾਹੀ ਨਹੀਂ ਚਾਹੁੰਦੇ ਅਸੀਂ ਸਰਬੱਤ ਦਾ ਭਲਾ ਚਾਹੁੰਦੇ ਹਾਂ ਨਾ ਇੱਥੇ ਕਿਸੇ ਨਾਲ ਸਾਡੀ ਈਰਖਾ ਨਾ ਵੈਰ ਵਿਰੋਧਾ ਇੱਕ ਪਾਸੇ ਸਾਡਾ ਨਨਕਾਣਾ ਸਾਹਿਬ ਆ ਦੂਜੇ ਪਾਸੇ ਸਾਡਾ ਦਰਬਾਰ ਸਾਹਿਬ ਆ ਸਾਡੀਆਂ ਸਿੱਖ ਫੌਜਾਂ ਨੂੰ ਵੀ ਬੜੇ ਧਿਆਨ ਦੇ ਨਾਲ ਕਦਮ ਚੁੱਕਣਾ ਚਾਹੀਦਾ ਕਿ ਇਹ ਨਾ ਹੋਏ ਕਿ ਜਿਵੇਂ 1965 ਦੀ ਜੰਗ ਦੇ ਵਿੱਚ ਜੇ ਜਨਰਲ ਹਰਬਖਸ਼ ਸਿੰਘ ਨਾ ਹੁੰਦੇ ਤੇ ਹਿੰਦ ਸਟੇਟ ਨੇ ਸਾਡਾ ਅੰਮ੍ਰਿਤਸਰ ਜਿਹੜਾ ਸਾਡਾ ਸਭ ਤੋਂ ਵੱਡਾ ਧਾਰਮਿਕ ਸਥਾਨ ਉਹਨੂੰ ਛੱਡ ਕੇ ਆਖਿਆ ਸੀ ਪਿੱਛੇ ਆ ਜਾਓ ਉਹਨੇ ਆਪਣੇ ਉਤੇ ਕੇਸ ਬਣਵਾ ਲਿਆ ਸੀ ਆਪਣੀ ਇਨਕੁਆਇਰੀ ਚਲਵਾ ਲਈ ਸੀ ਪਰ ਦਰਬਾਰ ਸਾਹਿਬ ਨੂੰ ਬਚਾਇਆ ਸੀ ਬੋਲੇ ਸੋਨਿਆ ਸਾਡੀਆਂ ਤੇ ਜੇ ਨਾ ਜੰਗ ਹੀ ਲਾਡੀਆਂ ਤੇ ਜਿਹੜਾ ਸਾਡਾ ਵਿਸ਼ਾਲ ਖਾਲਸਾ ਰਾਜ ਦਾ ਖੇਤਰ ਦੋ ਮੁਲਕਾਂ ਨੇ ਮੰਗ ਲਿਆ ਵਾ ਉਹ ਛੱਡ ਦੇਣ ਤੇ ਲੜਦੇ ਰਹਿਣਾ ਆਪੋਚ ਜੇ ਉਹ ਸਾਡਾ ਵਿਸ਼ਾਲ ਖਾਲਸਾ ਰਾਜ ਸਾਨੂੰ ਪ੍ਰਾਪਤ ਹੋ ਜਾਏ ਤੇ ਦੋਵੇਂ ਮੁਲਕ ਆਪੋਚ ਲਾੜੀ ਨਹੀਂ ਸਕਦੇ